ਝਾਂਜਰ ਨਾ ਛਣਕਾ, ਗੋਰੀਏ, ਝਾਂਜਰ ਨਾ ਛਣਕਾ। ਇੱਕ ਧਰ ਮਸਜਿਦ, ਇੱਕ ਧਰ ਮੰਦਰ, ਤੇਰੀ ਵਿੱਚ ਅਟਾਰੀ। ਦੇਣੀ ਬਾਂਗ ਮੌਲਵੀ ਭੁੱਲਾ, ਭੁੱਲਾ ਭਜਨ ਪੁਜਾਰੀ। ਉਹ ਤੱਕ, ਬੁੱਤ ਲੈਂਦੇ ਅੰਗੜਾਈਆਂ, ਵੋਣਾ ਲਵੇ ਖ਼ੁਦਾ। ਝਾਂਜਰ ਨਾ ਛਣਕਾ, ਗੋਰੀਏ, ਝਾਂਜਰ ਨਾ ਛਣਕਾ। ਮੱਧਮ ਚਾਲ ਧਰਤ ਦੀ ਪੈ ਗਈ, ਚੱਲੇ ਅਝਕ ਸਤਾਰੇ। ਬਣਿਆ ਫੇਰ ਦਲਾਲ ਇੰਦਰ ਦਾ, ਚੰਦ ਝਾਤੀਆਂ ਮਾਰੇ। ਭਰਮ ਪਿਆ ਜੇ ਕੋਈ ਦੇਵਤਾ, ਪਰਲੋ ਦੇਊ ਲਿਆ। ਝਾਂਜਰ ਨਾ ਛਣਕਾ, ਗੋਰੀਏ, ਝਾਂਜਰ ਨਾ ਛਣਕਾ। ਕਿਸ ਗਿਣਤੀ ਵਿੱਚ ਮਾਤ ਲੋਕ ਦੇ ਭੁੱਖੇ ਜਤੀ ਵਿਚਾਰੇ। ਸੁਰਗ ਲੋਕ 'ਚੋਂ ਪਰਤ ਆਉਣਗੇ ਭਗਤ ਔਲੀਏ ਸਾਰੇ। ਮੂੰਹ 'ਤੇ ਪੱਲਾ ਲੈ ਮੁਟਿਆਰੇ, ਨਾ ਕੋਈ ਚੰਦ ਚੜ੍ਹਾ। ਝਾਂਜਰ ਨਾ ਛਣਕਾ, ਗੋਰੀਏ, ਝਾਂਜਰ ਨਾ ਛਣਕਾ। ਮੈਂ ਸ਼ਾਇਰ ਦਿਲ ਜਜ਼ਬਿਆਂ ਭਰਿਆ, ਕਾਬੂ ਰਹਿਣਾ ਨਾਹੀਂ। ਅਸੀਂ ਤਾਂ ਹੰਝੂਆਂ ਵਿੱਚ ਡੁੱਬ ਮਰੀਏ, ਨਹਿ ਵਗਦੀ ਅਸਗਾਹੀਂ। ਆਸ਼ਿਕ ਲੱਗਣਾ ਪਾਰ ਨਾ ਲੋੜਨ, ਠਿੱਲਦੇ ਜਦ ਦਰਿਆ। ਝਾਂਜਰ ਨਾ ਛਣਕਾ, ਗੋਰੀਏ, ਝਾਂਜਰ ਨਾ ਛਣਕਾ। ਝਾਂਜਰ ਨਾ ਛਣਕਾ, ਗੋਰੀਏ, ਝਾਂਜਰ ਨਾ ਛਣਕਾ। ਧੰਨਵਾਦ।